ਮੋਦੀ ਸਰਕਾਰ ਵੱਲੋਂ ਲਿਆਂਦਾ ਗਿਆ C A A ਕਾਨੂੰਨ ਦੇ ਪਿੱਛੇ ਇਹੀ ਮਕਸਦ ਹੈ ਕਿ ਜਿਹੜਾ ਦਸ ਸਾਲ ਦਾ ਭਾਜਪਾ ਸਰਕਾਰ ਦਾ ਫੇਲੀਅਰ ਰਿਹਾ ਹੈ, ਚਾਹੇ ਬੇਰੁਜ਼ਗਾਰੀ ਦੇ ਮੁੱਦੇ ਤੇ, ਚਾਹੇ ਮਹਿੰਗਾਈ ਦੇ ਮੁੱਦੇ ਤੇ, ਉਸ ਫੇਲੀਅਰ ਤੋਂ ਲੋਕਾਂ ਦਾ ਧਿਆਨ ਡਾਇਵਰਟ ਕਰਾਉਣਾ ਚਾਹੁੰਦੇ ਆ। ਆਪਣੇ ਲੋਕਾਂ ਨੂੰ ਪਿਛਲੇ ਦਸ ਸਾਲਾਂ 'ਚ ਨਾ ਤੇ ਪੀਣ ਯੋਗ ਪਾਣੀ ਦੇ ਸਕੀ ਹੈ ਭਾਜਪਾ ਸਰਕਾਰ, ਨਾ ਲੋਕਾਂ ਨੂੰ, ਗਰੀਬਾਂ ਨੂੰ ਘਰ ਦੇ ਸਕੀ। ਦੇਸ਼ 'ਚੋਂ ਗਿਆਰਾਂ ਲੱਖ ਤੋਂ ਵੱਧ ਲੋਕ ਪਲਾਇਨ ਕਰ ਗਏ ਆ, ਇਹ ਬਾਹਰਲੇ ਮੁਲਕਾਂ ਜਾ ਕੇ ਵਸ ਗਏ। ਉਹਨਾਂ ਨੂੰ ਤਾਂ ਤੁਸੀਂ ਆਪਣੇ ਮੁਲਕ 'ਚ ਰੱਖ ਨਹੀਂ ਸਕੇ ਤੇ ਹੁਣ ਦੋ ਢਾਈ ਕਰੋੜ ਲੋਕ ਜਿਹੜੇ ਪਾਕਿਸਤਾਨ ਔਰ ਬੰਗਲਾਦੇਸ਼ ਤੋਂ ਲਿਆ ਕੇ, ਭਾਜਪਾ ਦਾ ਮਕਸਦ ਇੱਕੋ ਹੀ ਆ ਕਿ ਆਉਣ ਵਾਲੇ ਟਾਈਮ 'ਚ ਆਪਣੀਆਂ ਪੱਕੀਆਂ ਵੋਟਾਂ ਕੀਤੀਆਂ ਜਾਣ ਔਰ ਮੌਜੂਦਾ ਜਿਹੜੇ ਕਰੰਟ ਇਸ਼ੂ ਹੈ, ਉਹਨਾਂ ਤੋਂ ਲੋਕਾਂ ਦਾ ਧਿਆਨ ਹਟਾਇਆ ਜਾਵੇ। ਇਹ ਪੂਰੀ ਤਰ੍ਹਾਂ ਪੋਲੀਟੀਕਲੀ ਮੋਟੀਵੇਟਿਡ ਮੂਵ ਹੈ। ਇਹਦੇ 'ਚ ਦੇਸ਼ ਦੇ ਲੋਕਾਂ ਦਾ ਕੋਈ ਭਲਾ ਨਹੀਂ ਹੈ, ਸਿਰਫ ਤੇ ਸਿਰਫ ਇੱਕ ਭਾਜਪਾ ਦੀ ਵੋਟ ਬੈਂਕ ਦੀ ਸਾਜ਼ਿਸ਼ ਹੈ ਔਰ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ।
अच्छा हुआ, हम तो गिनते कि मिलना चाहिए था, बड़ा लेट मिला है। जो लोगों को इस देश में आ गए बीस बीस तीस तीस साल, चालीस चालीस, कई तो सन सन संताली के वेले के ही आए हुए हैं, उनको कोई अधिकार ही ना मिलना, ना घर खरीदने का मिलना, ना वोट का मिलना, ना नौकरी का मिलना, तो बड़ी माड़ी बात थी। तो हमने तो मांग की थी, हमारा भी जो सिख भाई है वो भी पांच छह हजार है जिनको ये फायदा हुआ है। तो जो देश में रहते हैं, इतने देश में रहना भी चाहते हैं, देश में ही रहते हैं और कहीं उन्होंने जाना ही नहीं है, उनको फिर देश का जो सारे बाकी अधिकार हैं वो उनको मिलने चाहिए थे। अच्छा काम किया प्राइम मिनिस्टर ने।